ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ ਹੈ। ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਲਓ ਜੀ, ਅੱਜ ਫਿਰ ਤੁਹਾਨੂੰ ਬਹੁਤ ਸੋਹਣੇ ਸੂਟ ਲੈ ਕੇ ਆਏ ਹਾਂ ਤੁਹਾਡੇ ਲਈ। ਬਿਲਕੁਲ ਪਿਓਰ ਕਾਟਨ ਦੇ ਸੂਟ ਰਹਿਣਗੇ, ਬਿਲਕੁਲ ਪਿਓਰ ਕਾਟਨ ਦੇ, ਕੈਮਰਿਕ ਕਾਟਨ ਦੇ ਸੂਟ ਹੋਣਗੇ। ਤੇ ਵਰਕ ਦੇਖ ਸਕਦੇ ਹੋ ਤੁਸੀਂ। ਲਓ ਜੀ, ਨੈਕ ਦੇ ਉੱਪਰ ਤੁਹਾਨੂੰ ਇਸ ਤਰ੍ਹਾਂ ਦਾ ਵਰਕ ਮਿਲੂਗਾ, ਬੜਾ ਹੀ ਪਿਆਰਾ ਜਿਹਾ ਵਰਕ ਹੈਗਾ। ਤੇ ਕਲਰ ਸਹੀ ਦੇਖ ਰਹੇ ਹੋਵੋਗੇ। ਇਹ ਹੈਗਾ ਜੀ ਇਹਦਾ ਘੇਰਾ, ਘੇਰਾ ਨਾਪ ਦੇਣੀ ਹੈ। ਇੰਚੀ ਟੇਪ ਕਿੱਥੇ ਹੈ? ਆਹ ਲਓ ਜੀ, ਘੇਰਾ ਨਾਪ ਦੇਣੀ ਤੁਹਾਨੂੰ ਕਿੰਨਾ ਹੋਊਗਾ। ਐਂਡ ਟੂ ਐਂਡ ਵਰਕ ਹੈਗਾ ਜੀ ਜਿਹੜਾ, ਉਹ 21.25 ਹੈਗਾ ਤੇ ਬਾਕੀ ਘੇਰਾ ਤੁਸੀਂ ਆਪਦਾ ਲਿਜਾ ਸਕਦੇ ਹੋ 24.5, 25 ਕੁ ਤੱਕ ਲਿਜਾ ਸਕਦੇ ਹੋ। ਫਿਰ ਬਾਜੂ ਵੀ ਕੱਢਣੀ ਹੈ ਇਧਰੋਂ, ਹਨਾ, 24.5 ਤੱਕ ਲਿਜਾ ਸਕਦੇ ਹੋ ਜੀ। ਠੀਕ ਹੈ, ਲੈਂਥ ਵੀ ਦੱਸ ਦਿੰਨੀ ਆ। ਵਰਕ ਤੱਕ ਹੈਗੀ ਆ 43, ਉਦੋਂ ਬਾਅਦ 44, 45 ਤੱਕ ਹੈ। ਲਓ,
ਉੱਤੋਂ ਵੀ ਵਧੂਗਾ।
ਨਹੀਂ, ਉੱਤੋਂ ਨਹੀਂ ਵੱਧਦਾ, ਇੰਨਾ ਹੀ ਰਹੂਗਾ, ਇੰਨਾ ਹੀ ਰਹੂਗਾ। ਤੇ ਜੇ ਤੁਸੀਂ ਘੱਟ ਕਰਨਾ ਚਾਹੁੰਦੇ ਹੋ, ਤੁਹਾਡੀ ਲੈਂਥ ਜੇ ਘੱਟ ਹੈਗੀ 40 41 ਆ, ਤਾਂ ਤੁਸੀਂ ਇੰਨਾ ਵਰਕ ਰੱਖ ਸਕਦੇ ਹੋ।
ਅੱਛਾ।
ਇੱਕ ਜਿਹੜੀ ਲਾਈਨ ਹੈਗੀ ਆ ਵਰਕ ਦੀ, ਉਹ ਕੱਟ ਸਕਦੇ ਹੋ। ਠੀਕ ਹੈ ਜੀ, ਫਿਰ ਵੀ ਬਹੁਤ ਸੋਹਣਾ ਲੱਗੂਗਾ। ਤੇ ਕਾਫੀ ਵਧੀਆ ਸੂਟ ਹੈਗਾ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਹੈ, ਕੈਮਰਿਕ ਕਾਟਨ ਦੇ ਵਿੱਚ ਸੂਟ ਹੈਗਾ ਜੀ। ਠੀਕ ਹੈ, ਇਹ ਹੈਗੀ ਇਹਦੀ ਬਾਜੂ, ਡਬਲ ਡਬਲ ਬੇਲ ਹੈ ਜਿਹੜੀ ਤੁਹਾਨੂੰ ਬਾਜੂ ਤੇ ਮਿਲੂਗੀ ਤੇ ਸਿੰਗਲ ਵਾਲੀ ਬੇਲ ਹੈਗੀ ਹੈ ਜਿਹੜੀ ਉਹ ਸਲਵਾਰ ਤੇ ਮਿਲੂਗੀ। ਠੀਕ ਹੈ ਜੀ, ਕਲਰ ਬਹੁਤ ਜ਼ਿਆਦਾ ਸੋਹਣਾ ਹੈ।
ਕਲਰ ਸਹੀ ਹੈ।
ਦੁਪੱਟਾ ਦਿਖਾ ਦਿੰਨੀ ਆ। ਲਓ ਜੀ, ਜਿਹੜਾ ਦੁਪੱਟਾ ਹੈਗਾ ਨਾ, ਉਹ ਤੁਹਾਨੂੰ ਮਿਲੂਗਾ ਬਰਬਰੀ ਚ ਹੈ ਦੁਪੱਟਾ। ਲਓ ਜੀ, ਇਹ ਦੁਪੱਟਾ ਤੁਹਾਨੂੰ ਬਰਬਰੀ ਚ ਮਿਲੂਗਾ, ਜਿਵੇਂ ਚੈੱਕ ਜਿਹਾ ਨਹੀਂ ਹੁੰਦਾ ਬਣਿਆ, ਜਿਵੇਂ ਕੋਟੇ 'ਚ ਚੈੱਕ ਜਿਹਾ ਬਣਿਆ ਹੁੰਦਾ, ਉਦਾਂ ਦਾ। 240 ਦੁਪੱਟਾ ਹੋਊਗਾ, ਫੋਰ ਸਾਈਡ ਲੇਸ ਮਿਲੂਗੀ। ਠੀਕ ਹੈ ਜੀ, ਆ ਲਓ, ਦੇਖ ਲਓ ਨੇੜੇ ਕਰਕੇ, ਇਹ ਇਸ ਤਰ੍ਹਾਂ ਦਾ ਦੁਪੱਟਾ ਹੈ। ਠੀਕ ਹੈ ਜੀ, ਆ ਲਓ, ਸਿਰ ਤੇ ਟਿਕਣ ਵਾਲਾ ਦੁਪੱਟਾ ਹੈ ਤੇ ਪ੍ਰਾਈਸ ਹੈਗੀ ਹੈ 1650 ਰੁਪਏ। ਨੈਕਸਟ ਹੈਗਾ ਇਹ ਵਾਲਾ ਸੂਟ। ਕਲਰ ਦੇਖ ਲਓ ਬਸ ਤੁਸੀਂ, ਬਾਕੀ ਸਾਰਾ ਸੇਮ ਹੀ ਹੈ। ਇਹ ਆ ਲਓ, ਕਲਰ ਬਹੁਤ ਸੋਹਣਾ, ਗ੍ਰੀਨ ਜਿਹਾ ਕਲਰ, ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ। ਤੇ ਬਾਕੀ ਤੁਹਾਨੂੰ ਉਦਾਂ ਦਾ ਹੀ ਮਿਲੂਗਾ ਸਾਰਾ ਕੁਛ ਹੈ ਨਾ, ਜਿਸ ਤਰ੍ਹਾਂ ਤੁਸੀਂ ਪਹਿਲੇ ਸੂਟ ਤੇ ਦੇਖ ਲਿਆ, ਉਨੀ ਲੈਂਥ, ਉਨਾ ਘੇਰਾ, ਇਹ ਵਾਲੀ ਇਹ ਦੁਪੱਟਾ ਮਿਲੂਗਾ ਇਹਦੇ ਨਾਲ। ਤੇ ਫੋਰ ਸਾਈਡ ਇਹਦੇ ਤੁਹਾਨੂੰ ਇਹ ਵਾਲੀ ਮਹਿਰੂਨ ਕਲਰ ਦੀ ਲੇਸ ਮਿਲੂਗੀ। ਬਿਲਕੁਲ ਪਿਓਰ ਕਾਟਨ ਦੇ ਵਿੱਚ ਸੂਟ ਹੋਊਗਾ, ਕੈਮਰਿਕ ਕਾਟਨ ਦੇ ਵਿੱਚ, ਤੇ ਪ੍ਰਾਈਸ ਰਹੂਗੀ 1650। ਨੈਕਸਟ ਦੇਖੋ ਜੀ, ਕਲਰ ਆ ਵੀ ਬਹੁਤ ਜ਼ਿਆਦਾ ਸੋਹਣਾ ਹੈ, ਕਾਫੀ ਸੋਹਣਾ ਕਲਰ ਹੈ ਜੀ ਇਹ। ਲਓ, ਕੈਮਰਿਕ ਕਾਟਨ ਦਾ ਸੂਟ ਹੈ, ਬਿਲਕੁਲ ਕਲਰ ਸਹੀ ਦੇਖ ਰਹੇ ਹੋ, ਸੋਹਣਾ ਜਿਹਾ ਕਲਰ ਹੈਗਾ, ਦੱਸਣਾ ਜਿਹਾ ਨਹੀਂ ਆਉਂਦਾ ਕਲਰ ਕਿਹੜਾ ਹੈਗਾ।
ਕਲਰ ਸਹੀ ਆਈ ਜਾਂਦੇ।
ਤੇ ਉਦਾਂ ਹੀ ਘੇਰੇ ਤੇ ਇਦਾਂ ਤੁਹਾਨੂੰ ਵਰਕ ਮਿਲੂਗਾ। ਇਹ ਮਿਲੂਗਾ ਜੀ ਤੁਹਾਨੂੰ ਦੁਪੱਟਾ ਬਰਬਰੀ ਦੇ ਵਿੱਚ ਤੇ ਪ੍ਰਾਈਸ ਹੈਗੀ 1650, 1650। ਲਓ ਜੀ, ਆਹ ਵੀ ਕਲਰ ਬੜਾ ਹੀ ਪਿਆਰਾ ਜਿਹਾ ਹੈਗਾ, ਲਾਈਟ ਜਿਹਾ ਕਲਰ ਹੈ। ਸਹੀ ਆ ਰਿਹਾ? ਹਾਂ, ਸਹੀ ਆ ਰਿਹਾ ਕਲਰ, ਤੁਸੀਂ ਸਹੀ ਦੇਖ ਰਹੇ ਹੋ। ਇਹ ਵਾਲਾ ਨਾਲ ਦੁਪੱਟਾ ਮਿਲੂਗਾ ਤੁਹਾਨੂੰ, ਗੋਲਡਨ ਜਿਹੇ ਕਲਰ ਦਾ ਸੂਟ ਹੈਗਾ, ਕਾਫੀ ਸੋਹਣਾ ਲੱਗਦਾ ਹੈ ਤੇ ਪ੍ਰਾਈਸ 1650 ਰੁਪਏ। ਲਓ ਜੀ, ਕਲਰ ਅਗਲਾ ਵੀ ਬੜਾ ਜ਼ਿਆਦਾ ਸੋਹਣਾ ਹੈ। ਆਹ ਲਓ, ਬਹੁਤ ਸੋਹਣਾ ਕਲਰ ਹੈ।
ਬਹੁਤ ਸੋਹਣਾ।
ਆਹ ਲਓ, ਠੀਕ ਹੈ ਜੀ। ਤੇ ਆਹ ਹੈਗਾ ਇਹਦਾ ਘੇਰਾ, ਘੇਰਾ, ਸਲਵਾਰ, ਬਾਜੂ ਤੇ ਦੁਪੱਟੇ ਤੇ ਵਰਕ ਐਂਡ ਲੇਸ 1650 ਚ। ਇਸ ਤੋਂ ਵੱਧ ਹੋਰ ਤਾਂ ਕੀ ਆ ਸਕਦਾ ਜੀ ਤੁਹਾਨੂੰ। ਆਹ ਲਓ, ਇਹ ਹੈਗਾ ਇਹਦਾ ਮਸਟਰਡ ਕਲਰ ਦੇ ਵਿੱਚ ਸੂਟ, ਬੜਾ ਪਿਆਰਾ ਜਿਹਾ ਸੂਟ ਹੈਗਾ। ਆਹ ਲਓ, ਠੀਕ ਹੈ। ਸੂਟ ਸਾਰੇ ਇੱਕੋ ਜਿਹੇ ਨੇ ਜੀ, ਡਿਜ਼ਾਈਨਿੰਗ ਸਾਰਿਆਂ ਦੀ ਇੱਕੋ ਜਿਹੀ ਹੈ। ਉਦਾਂ ਹੀ ਘੇਰੇ ਤੇ ਵਰਕ, ਬਾਜੂ ਤੇ ਵਰਕ, ਸਲਵਾਰ ਤੇ ਵਰਕ ਔਰ ਨੈਕ ਦੇ ਉੱਪਰ ਵਰਕ। ਠੀਕ ਹੈ ਜੀ, 1650 ਦੇ ਵਿੱਚ ਮਿਲਣ ਵਾਲੇ ਸਾਰੇ ਸੂਟ ਹੈਗੇ ਆ। ਲਓ, ਹੁਣ ਕੁਛ ਕੁ ਸੂਟ ਆ ਜਿਹੜੇ ਮੈਂ ਤੁਹਾਨੂੰ ਉਹ ਦਿਖਾ ਦਿੰਦੀ ਹਾਂ, ਜਿਹੜੇ ਬਿਲਕੁਲ ਹੀ ਘਰੇ ਪਾਉਣ ਵਾਲੇ ਸੂਟ ਆਪਣੇ ਹੁੰਦੇ ਨੇ। ਇਹ 600 ਦਾ ਸੂਟ ਹੈ ਜੀ, ਵਿੱਚ ਹੀ ਇਹਦੇ ਆਪਣੀ ਸ਼ਿਪਿੰਗ ਹੈਗੀ ਹੈ, 50 ਰੁਪਏ ਸ਼ਿਪਿੰਗ ਵਿੱਚ ਹੀ ਐਡ ਹੈਗੀ ਹੈ।
ਗਰਮੀ 'ਚ।
ਤੇ ਬਹੁਤ ਪਿਆਰਾ ਜਿਹਾ ਸੂਟ ਹੈਗਾ, ਗਰਮੀਆਂ 'ਚ ਘਰੇ ਜਿਵੇਂ ਮਰਜ਼ੀ ਪਾਓ ਧੋਵੋ ਤੇ ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਹੁੰਦੇ ਨੇ ਜੀ। 5-5 ਮੀਟਰ ਦੇ ਸੂਟ ਮਿਲਣਗੇ ਤੁਹਾਨੂੰ। ਇਹ ਬਹੁਤ ਸੋਹਣਾ ਸੂਟ ਹੈ ਜੀ, ਕੱਪੜਾ ਵੀ ਬਹੁਤ ਜ਼ਿਆਦਾ ਵਧੀਆ ਹੈਗਾ, ਬਿਲਕੁਲ ਪਿਓਰ ਕਾਟਨ ਦੇ ਵਿੱਚ। ਤੇ ਸ਼ੰਕਰ ਬ੍ਰਾਂਡ ਦਾ ਸੂਟ ਹੈਗਾ ਜੀ, ਕਾਟਨ ਸ਼ੰਕਰ ਬ੍ਰਾਂਡ ਦੀ ਹੈ। ਔਰ ਸ਼ੰਕਰ ਬ੍ਰਾਂਡ ਦੀ ਕਾਟਨ ਹੈ ਜਿਹੜੀ ਬਹੁਤ ਸੋਹਣੀ ਹੁੰਦੀ ਹੈ। AK Tex, Ram Tex, Shankar brand, ਬੜੀ ਸੋਹਣੀ ਕਾਟਨ ਹੁੰਦੀ ਹੈ ਜੀ ਇਹਨਾਂ ਦੀ। ਠੀਕ ਹੈ, 600 ਦੇ ਵਿੱਚ ਸੂਟ ਆ ਜਾਊਗਾ ਤੁਹਾਡੇ ਕੋਲ ਤੇ ਇਹ ਤੁਹਾਨੂੰ ਦੋ ਪੀਸ ਮਿਲ ਸਕਦੇ ਆ। ਠੀਕ ਹੈ, ਅਗਲਾ ਜਿਹੜਾ ਇਹ ਵੀ ਸ਼ੰਕਰ ਬ੍ਰਾਂਡ ਦੇ ਵਿੱਚ ਹੀ ਹੈਗਾ, ਬਕਾਇਦਾ ਸਟੈਂਪ ਮਿਲ ਜੂਗੀ ਤੁਹਾਨੂੰ ਸ਼ੰਕਰ ਦੀ। ਆ ਲਓ, ਸ਼ੰਕਰ ਬ੍ਰਾਂਡ ਦੀ ਸੋਹਣੀ ਕਾਟਨ ਹੁੰਦੀ ਹੈ।
ਆਹਾ।
ਹਾਂ, ਬਸ ਆਹ ਪ੍ਰਿੰਟ ਦਿਖਾ ਦਿਓ। ਲਓ ਜੀ, ਬੜੀ ਸੋਹਣੀ, ਆਪਾਂ ਕਿਹੜਾ ਝੂਠ ਮਾਰਦੇ ਆ, ਸ਼ੰਕਰ ਦੀ ਤੁਹਾਨੂੰ ਮਿਲ ਜੂਗੀ ਇੱਥੇ ਸਟੈਂਪ।
ਆਹੋ।
ਤੇ ਇਹ ਹੈਗਾ ਜੀ ਇਹਦਾ ਪ੍ਰਿੰਟ, ਬੜਾ ਪਿਆਰਾ ਜਿਹਾ ਪ੍ਰਿੰਟ ਹੈਗਾ ਇਹਦਾ। ਠੀਕ ਹੈ, ਪ੍ਰਾਈਸ ਹੈਗੀ ਹੈ 600 ਰੁਪਏ। ਇਹ ਵੀ ਦੋ ਸੂਟ ਹੈਗੇ ਆ।
ਆਲ ਓਵਰ।
ਇਹ ਆਲ ਓਵਰ ਸੂਟ ਨੇ, ਇਹ ਦੋ ਦੋ ਸੂਟ ਨੇ ਜੀ। ਆ ਲਓ, ਠੀਕ ਹੈ ਜੀ।
ਇਹ ਵੀ ਆ ਲਓ।
ਜੇ ਤੁਸੀਂ ਦੋ ਸੂਟ ਚੱਕਦੇ ਹੋ ਤਾਂ 50 ਰੁਪਏ ਸ਼ਿਪਿੰਗ ਪਊਗੀ ਇਹਨਾਂ ਸੂਟਾਂ ਤੇ ਤੁਹਾਨੂੰ, ਸਿਰਫ 50 ਰੁਪਏ। ਤਿੰਨ ਸੂਟ ਚੱਕੋਗੇ ਤਾਂ ਸ਼ਿਪਿੰਗ ਫ੍ਰੀ ਆਊਗਾ ਸੂਟ। ਠੀਕ ਹੈ ਜੀ।
ਅਗਲਾ ਤੁਹਾਨੂੰ ਮੈਂ ਦਿਖਾਉਣੀ ਹੈ, ਪਹਿਲਾਂ 600 ਵਾਲੀ ਦਿਖਾ ਦਿੰਦੀ ਹਾਂ ਤੁਹਾਨੂੰ ਸਾਰੇ। ਲਓ ਜੀ, ਆਹ ਵੀ 600 ਰੁਪਏ ਦੇ ਵਿੱਚ ਆਉਣ ਵਾਲਾ ਸੂਟ ਹੈ। ਬੜਾ ਸੋਹਣੀ ਕਾਟਨ, ਬਹੁਤ ਜ਼ਿਆਦਾ ਸੋਹਣੀ ਹੈ ਜੀ, ਬਹੁਤ ਜ਼ਿਆਦਾ। ਕਾਫੀ ਵਧੀਆ ਸੂਟ ਹੈ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ। 2.5-2.5 ਮੀਟਰ ਦੇ ਇਹ ਦੋ ਪੀਸ ਨੇ, ਪੂਰੀ ਪਿਓਰ ਕਾਟਨ ਬਿਲਕੁਲ। ਕਲਰ ਦੇਖ ਲਓ ਤੁਸੀਂ, ਸਹੀ ਆ ਰਿਹਾ ਹੋਣਾ ਕਲਰ ਮੈਨੂੰ ਲੱਗਦਾ। ਬੜਾ ਸੋਹਣਾ ਜਿਹਾ ਕਲਰ ਹੈਗਾ ਇਹ।
ਸਹੀ ਹੈ। ਸਹੀ ਹੈ।
ਹਾਂ, 600 ਦੇ ਵਿੱਚ ਆਊਗਾ ਸੂਟ। ਤੇ ਇਹ ਵਾਲਾ ਸੂਟ ਹੈ ਜਿਹੜਾ, ਇਹ ਬਲੈਕ ਕਲਰ ਦੇ ਵਿੱਚ ਹੈਗਾ, ਬੇਸ ਇਹਦਾ ਬਲੈਕ ਹੈ। ਇਹ ਵੀ ਕਾਫੀ ਵਧੀਆ ਲੱਗਦਾ ਸੂਟ, ਇਹ ਵੀ 600 ਦੇ ਵਿੱਚ ਆਉਣ ਵਾਲਾ, ਪਰ ਇਹ ਹੈਗਾ ਏਕੇ ਟੈਕਸ ਦਾ ਸੂਟ ਹੈ। ਏਕੇ ਟੈਕਸ ਦੀ ਕਾਟਨ ਵੀ ਬੜੀ ਵਧੀਆ ਹੁੰਦੀ ਹੈ ਜੀ। ਤੇ ਬਿਨਾਂ ਲਾਈਨਿੰਗ ਤੋਂ ਬਣੂਗਾ, ਬਿਲਕੁਲ ਵੀ ਟਰਾਂਸਪੇਰੈਂਸੀ ਨਹੀਂ ਹੈਗੀ, ਜਿਵੇਂ ਮਰਜ਼ੀ ਪਾਇਓ ਤੁਸੀਂ, ਘਰੇ ਘੁਰੇ ਪਾਉਣ ਲਈ ਵੀ ਵਧੀਆ ਸੂਟ ਨੇ ਇਹ। ਤੇ ਇਹਦੇ 'ਚ ਇੱਕ ਤੁਹਾਨੂੰ ਇਹ ਵਾਲਾ ਬਲੂ ਕਲਰ ਮਿਲ ਜੂਗਾ। ਲਓ, ਬੜਾ ਹੀ ਪਿਆਰਾ ਜਿਹਾ ਕਲਰ ਹੈਗਾ ਬਲੂ, ਬੇਸ ਬਲੂ ਆ ਬਸ, ਬਾਕੀ ਥੋੜਾ ਜਿਹਾ ਫਰਕ ਪੈਂਦਾ ਉਹਦੇ ਨਾਲੋਂ ਬਸ। ਤੇ ਪ੍ਰਾਈਸ ਹੈਗੀ ਹੈ ਜੀ ਇਹਦੀ 600 ਰੁਪਏ, ਠੀਕ ਹੈ। ਹੁਣ ਮੈਂ ਤੁਹਾਨੂੰ 700 ਵਾਲੇ ਦੋ ਸੂਟ ਦਿਖਾਉਣੀ ਆ। ਇਹ ਹੈਗਾ ਪ੍ਰਿੰਟਡ ਸਲਵਾਰ ਤੇ ਇਹ ਹੈਗੀ ਆ ਸ਼ਰਟ। ਆਹ ਲਓ, ਸ਼ਰਟ ਦੇਖ ਲਓ ਇਹਦੀ, ਬੜੀ ਪਿਆਰੀ ਜਿਹੀ ਸ਼ਰਟ ਹੈ। ਇਹ ਵੀ ਸ਼ੰਕਰ ਬ੍ਰਾਂਡ ਦਾ ਸੂਟ ਹੈ ਜੀ, ਇਹ ਵੀ ਕਲਰ ਬਹੁਤ ਸੋਹਣਾ ਹੈ। ਤੇ ਨੈਗੇਟਿਵ ਪ੍ਰਿੰਟ ਦੀ ਨਾਲ ਤੁਹਾਨੂੰ ਆਹ ਵਾਲੀ ਸਲਵਾਰ ਮਿਲੂਗੀ, ਠੀਕ ਹੈ। ਇਹ ਸੂਟ ਤੁਹਾਨੂੰ 700 ਦੇ ਵਿੱਚ ਮਿਲਣਾ। ਤੇ ਨੈਕਸਟ ਹੈਗਾ ਆਹ ਵਾਲਾ, ਬਿਲਕੁਲ ਪਿਓਰ ਕਾਟਨ ਚ, ਇਹ ਵੀ ਸ਼ੰਕਰ ਬ੍ਰਾਂਡ ਦਾ ਸੂਟ ਹੈ। ਇਹਨਾਂ ਦੀ ਸਲਵਾਰਾਂ ਦਾ ਫਰਕ ਪੈ ਗਿਆ ਜੀ, ਆਹ ਵਾਲੀ ਚੀਜ਼ ਦਾ ਨਾ ਇਹਦਾ ਫਰਕ ਪੈ ਗਿਆ, ਕਿਉਂਕਿ ਇਹਨਾਂ ਨਾਲ ਪ੍ਰਿੰਟਡ ਸਲਵਾਰਾਂ ਆ ਗਈਆਂ। ਤੇ ਲਓ, ਇਹ ਹੈਗਾ ਇਹਦਾ ਸ਼ਰਟ, ਠੀਕ ਹੈ ਜੀ, ਬਹੁਤ ਪਿਆਰਾ ਜਿਹਾ ਪੀਸ ਹੈਗਾ। ਤੇ ਇਹ ਹੈਗੀ ਇਹਦੀ ਸਲਵਾਰ, ਇਹ ਦੋ ਸੂਟ ਨੇ। ਤੇ ਨੈਕਸਟ ਹੈ ਜੀ ਆਪਣੇ ਕੋਲ ਇੱਕ ਪੀਸ ਹੋਰ ਬਚਿਆ ਹੋਇਆ, ਰਾਮਟੈਕਸ ਦਾ ਸੂਟ ਹੈ ਇਹ। ਲਓ, ਇਹ ਵੀ ਬਹੁਤ ਪਿਆਰਾ ਲੱਗਦਾ ਸੂਟ, ਕਾਫੀ ਸੋਹਣਾ ਲੱਗਦਾ ਇਹ। ਇਹ ਮੈਨੂੰ ਲੱਗਦਾ ਸ਼ਾਇਦ ਆਪਣੇ ਕੋਲੇ ਕਲਰ ਵੀ ਇੱਕੋ ਹੀ ਬਚਿਆ ਹੋਊ।
ਇਹ ਨਿਕਲੇ ਹੀ ਬਹੁਤ ਆ।
ਹਾਂ, ਇਹ ਪਸੰਦ ਬਹੁਤ ਕੀਤਾ ਗਿਆ ਸੀਗਾ ਇਹ ਪ੍ਰਿੰਟ।
ਬਹੁਤ ਪਸੰਦ ਕੀਤੀ।
ਤੇ ਲਓ ਜੀ, ਇਹ ਰਾਮਟੈਕਸ ਦੇ ਵਿੱਚ ਪੀਸ ਹੈਗਾ, ਕਾਫੀ ਜ਼ਿਆਦਾ ਸੋਹਣਾ ਪੀਸ ਹੈ। 2.5-2.5 ਮੀਟਰ ਦੇ ਪੀਸ ਰਹਿਣਗੇ। ਇਹ ਵੀ ਲਾਈਨਿੰਗ ਤੋਂ ਬਿਨਾਂ ਬਣਨ ਵਾਲੇ ਸੂਟ ਨੇ ਜੀ, ਠੀਕ ਹੈ ਜੀ। ਬਹੁਤ ਸੋਹਣੀ ਕਾਟਨ ਹੈਗੀ। ਤੇ ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।